ਰੈਡੀ। ਆਕਾਸ਼ਵਾਣੀ ਦਾ ਨਾਂ ਕਿਸੇ ਤੋਂ ਗੁੱਝਾ ਨਹੀਂ ਡੰਡੀ। ਪਹਿਲਾਂ ਇਸ ਨੂੰ ਆਲ ਇੰਡੀਆ ਰੇਡੀਓ ਕਿਹਾ ਜਾਂਦਾ ਸੀ ਡੰਡੀ। ਅੰਗਰੇਜ਼ਾਂ ਦੀ ਭਾਰਤ ਵਿੱਚ ਹਕੂਮਤ ਦੌਰਾਨ ਉਹਨਾਂ ਨੇ ਭਾਰਤੀ ਬਰਾਡਕਾਸਟਿੰਗ ਕੰਪਨੀ ਬਣਾਈ ਅਤੇ 1927 ਵਿੱਚ ਮੁੰਬਈ ਵਿਖੇ ਪਹਿਲਾ ਰੇਡੀਓ ਸਟੇਸ਼ਨ ਸਥਾਪਤ ਕੀਤਾ ਡੰਡੀ। ਦੇਸ਼ ਆਜ਼ਾਦ ਹੋਣ ਤੋਂ ਬਾਅਦ ਭਾਰਤ ਸਰਕਾਰ ਨੇ ਵੱਖਰਾ ਸੂਚਨਾ ਅਤੇ ਪ੍ਰਸਾਰਣ ਮੰਤਰਾਲਾ ਬਣਾਇਆ, ਜਿਸ ਨੇ ਦੇਸ਼ ਭਰ ਵਿੱਚ ਆਲ ਇੰਡੀਆ ਰੇਡੀਓ ਦੀਆਂ ਸ਼ਾਖਾਵਾਂ ਖੋਲ੍ਹਣ ਦਾ ਕੰਮ ਆਰੰਭਿਆ ਡੰਡੀ। ਦੇਸ਼ ਦੀ ਵੰਡ ਤੋਂ ਪਹਿਲਾਂ ਅਣਵੰਡੇ ਪੰਜਾਬ ਦਾ ਸ਼ਕਤੀਸ਼ਾਲੀ ਰੇਡੀਓ ਸਟੇਸ਼ਨ ਪੰਜਾਬ ਦੀ ਰਾਜਧਾਨੀ ਲਾਹੌਰ ਵਿੱਚ ਸੀ ਡੰਡੀ। ਰੇਡੀਓ ਪ੍ਰਸਾਰਣ ਦੇ ਖੇਤਰ ਵਿੱਚ ਲਾਹੌਰ ਰੇਡੀਓ ਸਟੇਸ਼ਨ ਦਾ ਨਾਂ ਬੜਾ ਵਕਾਰੀ ਅਤੇ ਮਾਣਮੱਤਾ ਸੀ ਡੰਡੀ। ਸਾਰੇ ਵੱਡੇ ਫਨਕਾਰ ਉੱਥੋਂ ਹੀ ਆਪਣੀ ਕਲਾ ਦਾ ਪ੍ਰਦਰਸ਼ਨ ਕਰਦੇ ਸਨ ਡੰਡੀ। ਰਬਾਬੀ ਭਾਈ ਬੁੱਧ ਸਿੰਘ ਤਾਨ ਉਸ ਸਮੇਂ ਲਾਹੌਰ ਰੇਡੀਓ ਦੇ ਸੰਗੀਤ ਵਿਭਾਗ ਵਿੱਚ ਨੰਬਰ 2 ਦੀ ਪੋਜੀਸ਼ਨ ਉੱਤੇ ਸਨ ਡੰਡੀ। ਕਦੇ-ਕਦੇ ਭਾਈ ਸੁਮੰਦ ਸਿੰਘ ਰਾਗੀ ਵੀ ਉੱਥੋਂ ਸ਼ਬਦ ਕੀਰਤਨ ਗਾਇਨ ਕਰਦੇ ਸਨ, ਜਿਸ ਨੂੰ ਮੁਸਲਮਾਨ ਸਰੋਤੇ ਵੀ ਬਹੁਤ ਪਸੰਦ ਕਰਦੇ ਸਨ ਡੰਡੀ। ਦੇਸ਼ ਦੀ ਵੰਡ ਤੋਂ ਬਾਅਦ ਇਹ ਸਵਾਲ ਪੈਦਾ ਹੋਇਆ ਕਿ ਚੜ੍ਹਦੇ ਪੰਜਾਬ ਦਾ ਰੇਡੀਓ ਸਟੇਸ਼ਨ ਕਿਸ ਜਗ੍ਹਾ ਉੱਤੇ ਸਥਾਪਤ ਕੀਤਾ ਜਾਵੇ ਡੰਡੀ। ਪਹਿਲਾਂ ਅੰਮ੍ਰਿਤਸਰ ਵਿੱਚ ਤਜਰਬੇ ਦੇ ਤੌਰ ਉੱਤੇ ਇਹ ਕਾਰਜ ਕੀਤਾ ਗਿਆ, ਪਰ ਮਗਰੋਂ ਬਹੁਤ ਸੋਚ ਵਿਚਾਰ ਤੋਂ ਬਾਅਦ ਜਲੰਧਰ ਵਿੱਚ 16 ਮਈ 1948 ਨੂੰ ਆਲ ਇੰਡੀਆ ਰੇਡੀਓ ਸਥਾਪਤ ਕਰ ਦਿੱਤਾ ਗਿਆ ਡੰਡੀ। ਰੈਡੀ। ਪੰਜਾਬੀ ਦੇ ਵਿਸ਼ਵ ਪ੍ਰਸਿੱਧ ਲੇਖਕ ਕਰਤਾਰ ਸਿੰਘ ਦੁੱਗਲ ਨੂੰ ਇਸ ਦਾ ਪਲੇਠਾ ਸਟੇਸ਼ਨ ਡਾਇਰੈਕਟਰ ਬਣਨ ਦਾ ਸੁਭਾਗ ਪ੍ਰਾਪਤ ਹੋਇਆ ਡੰਡੀ। ਇਸ ਤੋਂ ਬਾਅਦ ਸਰਦਾਰ ਤਰਲੋਕ ਸਿੰਘ ਆਨੰਦ ਡਾਇਰੈਕਟਰ ਬਣੇ ਡੰਡੀ।
ਭਾਵੇਂ ਅੱਜ ਟੈਲੀਵਿਜ਼ਨ ਦਾ ਯੁੱਗ ਹੈ ਅਤੇ ਟੀਵੀ ਚੈਨਲਾਂ ਦੀ ਭਰਮਾਰ ਹੈ, ਨਵੇਂ-ਨਵੇਂ ਚੈਨਲ ਖੁੱਲ੍ਹ ਰਹੇ ਹਨ ਅਤੇ ਸੋਸ਼ਲ ਮੀਡੀਆ ਵੀ ਸਰਗਰਮ ਹੈ, ਪਰ ਰੇਡੀਓ ਦੀ ਜਿੰਨੀ ਸਾਰਥਿਕਤਾ ਇਸ ਦੇ ਮੁੱਢਲੇ ਵਰ੍ਹਿਆਂ ਦੌਰਾਨ ਸੀ, ਓਨੀ ਹੀ ਹੁਣ ਵੀ ਹੈ ਡੰਡੀ। ਵੱਖ-ਵੱਖ ਵਿਸ਼ਿਆਂ ਉੱਤੇ ਜਿੰਨੇ ਪ੍ਰੋਗਰਾਮ ਰੇਡੀਓ ਪ੍ਰਸਾਰਿਤ ਕਰਦਾ ਹੈ, ਸ਼ਾਇਦ ਹੀ ਕੋਈ ਹੋਰ ਮਾਧਿਅਮ ਕਰਦਾ ਹੋਵੇ ਡੰਡੀ। ਹੁਣ ਗੱਲ ਕਰਦੇ ਹਾਂ ਆਕਾਸ਼ਵਾਣੀ ਜਲੰਧਰ ਦੀ ਡੰਡੀ। ਅੱਜ AIR Punjabi ਦੇ ਪ੍ਰੋਗਰਾਮ 24 ਘੰਟੇ ਲਗਾਤਾਰ ਐਪ ਉੱਤੇ ਜਾਰੀ ਰਹਿੰਦੇ ਹਨ ਡੰਡੀ। ਇਸ ਤੋਂ ਇਲਾਵਾ ਵਿਸ਼ੇਸ਼ ਪ੍ਰੋਗਰਾਮ ਆਕਾਸ਼ਵਾਣੀ ਦੇ ਬਠਿੰਡਾ, ਲੁਧਿਆਣਾ ਅਤੇ ਪਟਿਆਲਾ ਕੇਂਦਰਾਂ ਤੋਂ ਵੀ ਪ੍ਰਸਾਰਿਤ ਕੀਤੇ ਜਾਂਦੇ ਹਨ ਡੰਡੀ। ਇਸ ਵੇਲੇ ਭਾਵੇਂ ਜਲੰਧਰ ਰੇਡੀਓ ਸਟੇਸ਼ਨ ਵਿੱਚ ਦੂਰਦਰਸ਼ਨ ਜਲੰਧਰ ਵਾਂਗ ਸਟਾਫ ਦੀ ਬੇਹੱਦ ਘਾਟ ਹੈ, ਪਰ ਬਹੁਤ ਥੋੜ੍ਹੇ ਸਟਾਫ ਨਾਲ ਵੀ ਮੌਜੂਦਾ ਸਟੇਸ਼ਨ ਮੁਖੀ ਸੰਤੋਸ਼ ਰਿਸ਼ੀ ਦੀ ਸੁਚੱਜੀ ਅਗਵਾਈ ਹੇਠ ਆਕਾਸ਼ਵਾਣੀ ਕੇਂਦਰ ਜਲੰਧਰ ਨੇ ਬਹੁਤ ਕੁਝ ਨਿਵੇਕਲਾ ਅਤੇ ਮਿਆਰੀ ਕੀਤਾ ਹੈ ਡੰਡੀ। ਸਵੇਰੇ 4:30 ਵਜੇ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਆਸਾ ਦੀ ਵਾਰ ਦਾ ਸਿੱਧਾ ਪ੍ਰਸਾਰਣ, ਭਾਰਤੀ ਸੰਗੀਤ ਦਾ ਪ੍ਰੋਗਰਾਮ ਆਰਾਧਨਾ, ਫਿਲਮ ਸੰਗੀਤ, ਫੌਜੀਆਂ ਲਈ ਪ੍ਰੋਗਰਾਮ, ਇਸਤਰੀਆਂ ਲਈ ਪ੍ਰੋਗਰਾਮ ਵਸਦੇ ਵਿਹੜੇ, ਪੰਜਾਬੀ ਸਾਹਿਤਕ ਪ੍ਰੋਗਰਾਮ ਸਿਰਜਣਾ, ਹਿੰਦੀ ਸਾਹਿਤਕ ਪ੍ਰੋਗਰਾਮ ਅਤੇ ਉਰਦੂ।